ਨੂਰ, ਮੰਮਾ ਕਹਿੰਦੇ ਸੀ ਕਿ ਉਹਨਾਂ ਦੀ ਜਿਹੜੀ ਦਾਦੀ ਤੇ ਉਹਨਾਂ ਦੀ ਨਾਨੀ ਸੀ, ਉਹ ਰਾਤ ਨੂੰ ਬਾਤਾਂ ਪਾਉਂਦੇ ਹੁੰਦੇ ਸੀ ਤੇ ਮੰਮਾ ਬੁੱਝਦੇ ਹੁੰਦੇ ਸੀਗੇ। ਤਾਂ ਹੁਣ ਰਾਤ ਹੋ ਚੁੱਕੀ ਆ, ਹੁਣ ਆਪਣੀ ਵੀ ਵਾਰੀ ਹੈਗੀ। ਚੱਲ ਕੁਝ ਅੱਜ ਵੀ ਪਾ ਲੈਂਦੇ ਆ।
ਉਦੋਂ ਫੋਨ ਨਹੀਂ ਹੁੰਦੇ ਸੀ?
ਨਹੀਂ, ਉਦੋਂ ਫੋਨ ਨਹੀਂ ਹੁੰਦੇ ਸੀ।
ਅੱਛਾ।
ਉਦੋਂ ਸਿਰਫ ਰੇਡੀਓ ਹੁੰਦੇ ਸੀਗੇ।
ਪਹਿਲਾਂ ਕੌਣ ਬਾਤ ਪਾਊਗਾ?
ਮੈਂ ਪਾਵਾਂ?
ਪਾਵਾਂ?
<laughs> ਮੈਂ ਪਾ ਦਿੰਦੀ ਆ।
ਚੱਲ
ਮੇਰੀ ਬਾਤ ਕਿਹੜੀ ਪਾਵਾਂ ਮੈਂ? ਅੱਛਾ, ਠੀਕ ਹੈ। ਲੰਮੀਆਂ ਲੰਮੀਆਂ ਤਾਰਾਂ ਵਿੱਚ ਫਿਰਨ ਮਰੂਤੀ ਕਾਰਾਂ। <laughs> ਮਰੂਤੀ ਕਾਰਾਂ, ਹਾਸਾ ਆ ਜਾਂਦਾ। ਲੰਮੀਆਂ ਲੰਮੀਆਂ ਤਾਰਾਂ ਵਿੱਚ ਫਿਰਨ ਮਰੂਤੀ ਕਾਰਾਂ। ਬੁੱਝੋ ਕੀ?
ਰੂਹ?
ਨਹੀਂ।
ਉਂਗਲੀਆਂ?
ਨਹੀਂ।
ਲਟਕਣ?
<laughs> ਨਹੀਂ। ਹੋਰ ਕੁਝ ਟਰਾਈ।
ਧਾਗਾ?
ਧਾਗਾ ਨਹੀਂ। ਆਂਦਾ ਤਾਂ ਦੱਸ ਦੇ, ਨਹੀਂ ਆਂਦਾ ਤਾਂ ਨਾ ਦੱਸ। ਮੈਂ ਆਨਸਰ ਤਾਂ ਦੱਸਣਾ ਹੀ ਆ।
ਮੈਨੂੰ ਨਹੀਂ ਆਉਂਦਾ।
ਨਹੀਂ ਆਂਦਾ। ਇਹਦਾ ਆਨਸਰ ਹੈਗਾ ਆ, ਇਹਦਾ ਆਨਸਰ ਹੈਗਾ ਆ ਜੂਆਂ। ਇਹਦਾ ਆਨਸਰ ਜੂਆਂ ਆ। ਹੁਣ ਚੱਲ ਤੇਰੀ ਵਾਰੀ।
ਅੱਛਾ। ਕੰਧ ਤੇ ਪਈ ਚੁਬਾਨੀ, ਨਾ ਚੱਕੇ ਚੋਰ ਤੇ ਚੋਰ ਦੀ ਨਾਨੀ।
ਕੰਧ ਤੇ ਪਈ ਚੁਬਾਨੀ, ਨਾ ਚੱਕੇ ਚੋਰ, ਨਾ ਚੋਰ ਦੀ ਨਾਨੀ। ਕੁਛ ਆਂਦਾ ਹੀ ਨਹੀਂ ਪਿਆ ਹੁਣ। ਕੀ ਬੋਲਾਂ? ਇਹਦਾ ਆਨਸਰ ਕੀ ਹੋ ਸਕਦਾ? ਕਿਤਾਬ, ਕਿਤਾਬ।
ਹਾਂ।
ਬਾਲ।
ਨਹੀਂ।
Flower pot. Zero.
ਨੋ।
ਪੈਸਾ, ਪੈਸਾ।
ਨਹੀਂ।
ਨਹੀਂ ਆਉਂਦਾ ਮੈਨੂੰ। ਚੱਲ, ਨਹੀਂ ਆਂਦਾ।
ਇਹਦਾ ਆਨਸਰ ਆ ਬੈਠ।
ਬੈਠ। ਹਾਂ, ਇਹਦਾ ਆਨਸਰ ਬੈਠ।
ਨਾ ਚੋਰ ਚੱਕਦਾ, ਨਾ ਚੋਰ ਦੀ ਨਾਨੀ ਚੱਕਦੀ।
ਚੱਲ ਹੁਣ ਮੈਂ ਪਾਵਾਂ।
ਇਤਨਾ ਕੁ ਡੱਬਾ ਚੱਕ ਨਾ ਪਾਵੇ, ਚਕਾਈਂ ਵੇ ਰੱਬਾ।
ਰੂੰ।
ਨਹੀਂ।
ਰੂਈ।
ਨਹੀਂ। ਇਤਨਾ ਕੁ ਡੱਬਾ ਚੱਕ ਨਾ ਹੋਵੇ, ਚਕਾਈਂ ਵੇ ਰੱਬਾ।
ਰੂਈ। ਰੂਈ ਹੋਣਾ ਇਹਦਾ ਆਨਸਰ।
ਨਹੀਂ। ਮੈਂ ਦੱਸ ਦਵਾਂ ਇਹਦਾ ਆਨਸਰ?
ਨਾ।
ਮੈਂ ਦੱਸਣ ਲੱਗੀ, ਚਲੋ। ਖੂਹ। ਇਹਦਾ ਆਨਸਰ ਆ ਖੂਹ। ਇਤਨਾ ਕੁ ਡੱਬਾ ਹੁੰਦਾ ਆ ਉਹ, ਹਨਾ? ਤੇ ਉਹ ਚੱਕ ਵੀ ਨਹੀਂ ਹੁੰਦਾ ਕਿਸੇ ਤੋਂ, ਬਹੁਤ ਭਾਰੀ ਹੁੰਦਾ ਆ ਉਹ, ਹਨਾ? ਚਲੋ, ਹੁਣ ਨੂਰਾ ਪਾਊਗੀ।
ਅੱਛਾ।
ਦੱਸੋ ਛੇਤੀ ਛੇਤੀ।
ਅੱਛਾ।
ਛੇਤੀ।
ਇਹ ਰੁਕ ਜਾ, ਸੋਚ ਲੈਣ ਦੇ। ਹਾਂ।
ਹਾਂ।
ਮਾਂ ਜੰਮੀ ਨਾ ਜੰਮੀ, ਪੁੱਤ ਕੋਠੇ ਘੁੰਮੇ।
ਮਾਂ ਜੰਮੀ ਨਾ ਜੰਮੀ, ਪੁੱਤ ਕੋਠੇ ਘੁੰਮੇ। ਮਾਂ ਜੰਮੀ ਨਾ ਜੰਮੀ, ਪੁੱਤ ਕੋਠੇ ਘੁੰਮੇ।
ਇਹਦਾ ਆਨਸਰ ਮੈਂ ਦੱਸਾਂ?
ਨਹੀਂ, ਰੁਕ ਜਾ, ਮੈਨੂੰ ਟਰਾਈ ਕਰ ਲੈਣ ਦੇ।
ਬਸ।
ਐਹ, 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 ਅਨਾਰ। ਐਹ, ਐਹ।
ਨਹੀਂ।
ਤੀਲਣ ਡੱਬੀ। ਅੱਗ। ਨਹੀਂ ਆਉਂਦਾ।
ਕਾ। ਧੂੰਆਂ।
ਧੂੰਆਂ। ਧੂੰਆਂ ਨਹੀਂ ਹੁੰਦਾ, ਧੂੰਆਂ ਨਹੀਂ ਹੁੰਦਾ, ਧੂੰਆਂ ਹੁੰਦਾ, ਧੂੰਆਂ।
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 ਦੇਖ, ਜਿਹੜਾ ਧੂੰਆਂ ਹੁੰਦਾ ਹੈ ਨਾ, ਜਿਹੜਾ ਬਹੁਤ ਪੋਲਿਊਸ਼ਨ ਕਰਦਾ ਹੁੰਦਾ, ਉਹਨੂੰ ਕਹਿੰਦੇ ਧੂੰਆਂ। ਜਿਹੜਾ ਘੱਟ ਪੋਲਿਊਸ਼ਨ ਕਰਦਾ ਹੁੰਦਾ, ਉਹਨੂੰ ਧੂੰਆਂ ਕਹਿੰਦੇ ਆ।
ਧੂੰਆਂ।
I am smart.
ਠੀਕ ਹੈ, ਚਲੋ, ਅੱਜ ਫਿਰ ਆਪਾਂ ਇੰਨੀਆਂ ਹੀ ਬਾਤਾਂ ਪਾ ਲੈਂਦੇ ਹਾਂ। ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਂਦੀ ਹੈ ਤਾਂ ਉਸ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਉਹਦੀ ਬੈਲ ਆਈਕਨ ਔਨ ਕਰਕੇ ਰੱਖਣਾ, ਜਿਸ ਨਾਲ ਤੁਹਾਨੂੰ ਸਾਡੀ ਕੋਈ ਵੀ ਅਗਰ ਵੀਡੀਓ ਆਂਦੀ ਹੈ, ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਵੇਗਾ।
ਸ਼ੇਅਰ ਕਰੋ,
ਧੰਨਵਾਦ। ਬਾਏ।
Everyone.